ਹਾਲੀਵੁੱਡ ਹਾਈਟ ਦੀ ਜਿੰਨੀ ਫਲਾਈਟ ਹੈ, ਸਾਰਿਆਂ ਦੀ ਅਸੀਂ ਚੈਕਿੰਗ ਕਰ
ਇਹ ਚੱਲ ਰਹੀ ਹੈਗੀ ਆ। ਜੇਕਰ ਕੋਈ ਸਾਨੂੰ ਇਹ ਸ਼ਰਾਰਤੀ ਅਨਸਰ ਜਾਂ ਫਿਰ ਕੋਈ ਇਲੀਗਲ ਚੀਜ਼, ਜੇ ਕੋਈ ਕੁਛ ਵੀ ਚੀਜ਼ ਮਿਲਦਾ ਤਾਂ ਉਹਦੇ ਖਿਲਾਫ ਫਿਰ ਆਪਾਂ ਬਣਦੀ ਕਾਰਵਾਈ ਕਰਾਂਗੇ ਜੀ। ਹਲੇ ਸਰਚ ਆਪਰੇਸ਼ਨ ਜਾਰੀ।
ਅ, ਹਾਂਜੀ ਸਰ, ਤੁਸੀਂ ਇੱਥੇ ਅੱਜ ਹਾਲੀਵੁੱਡ ਹਾਈਟਸ ਦੇ ਵਿੱਚ ਜੋ ਸਰਚ ਅਭਿਆਨ ਚਲਾਇਆ ਹੈ, ਕਿਸ ਦੇ ਮੱਦੇਨਜ਼ਰ ਚਲਾਇਆ ਗਿਆ ਜੀ?
ਇਹ ਛੱਬੀ ਜਨਵਰੀ ਦੀ ਸਿਕਿਉਰਿਟੀ ਨੂੰ ਮੱਦੇਨਜ਼ਰ ਰੱਖਦੇ ਹੋਏ ਇਹ ਸਾਡੇ ਅਲੱਗ-ਅਲੱਗ ਸਰਚ ਆਪਰੇਸ਼ਨ ਹੁੰਦੇ ਆ ਜੀ, ਤੇ ਉਸੇ ਸਰਚ ਆਪਰੇਸ਼ਨ ਦੇ ਦੌਰਾਨ ਅਸੀਂ ਇੱਕ ਹਾਲੀਵੁੱਡ ਹਾਈਟ ਦੀ ਜਿੰਨੀ ਫਲਾਈਟ ਹੈ, ਸਾਰਿਆਂ ਦੀ ਅਸੀਂ ਚੈਕਿੰਗ ਕਰ ਰਹੇ ਹਾਂ, ਤੇ ਇਸ ਤੋਂ ਬਾਅਦ ਸਾਡਾ ਅਲੱਗ ਜੋ ਵੀ ਸਾਨੂੰ ਅੱਗੇ ਅ, ਸਾਡਾ ਆਪਰੇਸ਼ਨ ਹੋਏਗਾ, ਉਸ ਹਿਸਾਬ ਨਾਲ ਅਸੀਂ ਅ, ਉਹਦੀ ਚੈਕਿੰਗ ਕਰਾਂਗੇ।
ਠੀਕ ਹੈ ਸਰ। ਜੀ ਸਰ, ਤੁਸੀਂ ਅੱਜ ਇੱਥੇ ਹਾਲੀਵੁੱਡ ਹਾਈਟਸ ਦੇ ਵਿੱਚ ਜੋ ਸਰਚ ਅਭਿਆਨ ਚਲਾਇਆ ਹੈ, ਕਿਸ ਦੇ ਮੱਦੇਨਜ਼ਰ ਚਲਾਇਆ ਗਿਆ ਜੀ?
ਮਾਨਯੋਗ ਐਸਐਸਪੀ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਆਪਣਾ ਛੱਬੀ ਜਨਵਰੀ ਨੂੰ ਮੱਦੇਨਜ਼ਰ ਰੱਖਦੇ ਹੋਏ ਏਰੀਏ ਦੇ ਵਿੱਚ ਕਾਫੀ ਅਲਰਟ ਕੀਤਾ ਗਿਆ ਹੈਗਾ, ਜਿਸ ਤਹਿਤ ਅੱਜ ਅਸੀਂ ਇੱਥੇ ਸਾਡੇ ਕੁਰਾਲੀ ਦੇ ਅਧੀਨ ਪੈਂਦੇ ਹਾਲੀਵੁੱਡ ਹਾਈਟਸ ਦੇ ਵਿੱਚ ਆਪਾਂ ਅੱਜ ਚੈਕਿੰਗ ਕੀਤੀ ਹੈਗੀ ਹੈ। ਕੈਸ ਆਪਰੇਸ਼ਨ ਨੂੰ ਆਪਾਂ ਇਨੀਸ਼ੀਏਟ ਕੀਤਾ ਹੈਗਾ ਤੇ ਇਸ ਦੇ ਤਹਿਤ ਸਾਡੇ ਦੋਵੇਂ ਸਦਰ ਕੁਰਾਲੀ ਤੇ ਸਿਟੀ ਕੁਰਾਲੀ ਥਾਣੇ ਦੀ ਫੋਰਸ ਵੱਲੋਂ ਉਰੇ ਜਿਹੜੇ ਫਲੈਟ ਹੈਗੇ ਨੇ, ਉਹਨਾਂ ਦੀ ਚੈਕਿੰਗ ਕੀਤੀ ਗਈ।
ਕੁਛ ਇੱਥੇ ਸ਼ਰਾਰਤੀ ਅਨਸਰ ਮਿਲੇ ਆ ਕੁਛ, ਕੋਈ ਗੱਲਬਾਤ?
ਹਲੇ ਹਲੇ ਚੈਕਿੰਗ ਚੱਲ ਰਹੀ ਹੈਗੀ ਆ। ਜੇਕਰ ਕੋਈ ਸਾਨੂੰ ਇਹ ਸ਼ਰਾਰਤੀ ਅਨਸਰ ਜਾਂ ਫਿਰ ਕੋਈ ਇਲੀਗਲ ਚੀਜ਼, ਜੇ ਕੋਈ ਕੁਛ ਵੀ ਚੀਜ਼ ਮਿਲਦਾ ਤਾਂ ਉਹਦੇ ਖਿਲਾਫ ਫਿਰ ਆਪਾਂ ਬਣਦੀ ਕਾਰਵਾਈ ਕਰਾਂਗੇ ਜੀ। ਹਲੇ ਸਰਚ ਆਪਰੇਸ਼ਨ ਜਾਰੀ ਹੈ ਜੀ।
ਇਹ ਇੱਕ ਹੋ- ਅ, ਅੱਗੇ ਵੀ ਚੱਲੇਗਾ ਜੀ ਜਾਂ ਬਸ ਅੱਜ ਦਾ ਦਿਨ ਸੀ ਇਹ?
ਨਹੀਂ, ਇਹ ਡੇਲੀ ਆਪਣਾ ਕੋਈ ਨਾ ਕੋਈ ਸਾਡੇ ਪ੍ਰੋਗਰਾਮ ਦੇ ਤਹਿਤ ਕਦੇ ਰੇਲਵੇ ਸਟੇਸ਼ਨ ਵੀ ਆਪਾਂ ਚੈੱਕ ਕਰਾਂਗੇ, ਮਾਰਕੀਟ ਵੀ ਚੈੱਕ ਕਰਾਂਗੇ ਅਤੇ ਹੋਰ ਵੀ ਪਬਲਿਕ ਅਤੇ ਭੀੜ ਭਾੜ ਵਾਲੇ ਇਲਾਕੇ ਦੀ ਚੈਕਿੰਗ ਜਾਰੀ ਰਹੇਗੀ।
ਠੀਕ ਹੈ ਸਰ।